ਪੰਜਾਬ ਖੇਡ ਮੇਲਿਆਂ ਦੀ ਧਰਤੀ ਹੈ। ਸਰਦ ਰੁੱਤ ਦੌਰਾਨ ਜਦੋਂ ਬਸੰਤ ਆਉਂਦੀ ਹੈ ਤਾਂ ਪੰਜਾਬ ਦਾ ਚੱਪਾ ਚੱਪਾ ਖੇਡ ਮੇਲਿਆਂ ਦੀ ਮਹਿਕ ਦੇ ਨਾਲ ਖਿੜ ਉੱਠਦਾ ਹੈ। ਦੁਆਬੇ ਦਾ ਪ੍ਰਸਿੱਧ ਪਿੰਡ ਤੇ ਇਤਿਹਾਸਕ ਨਗਰ ਨੰਗਲ ਅੰਬੀਆਂ ਖੇਡਾਂ ਵਿੱਚ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਪਿੰਡ ਵਿੱਚ ਮਾਤਾ ਪੰਜਾਬ ਕੌਰ ਦਾ ਆਸ਼ੀਰਵਾਦ ਕਾਇਮ ਹੈ। ਹਾਕੀ ਦੇ ਪ੍ਰਸਿੱਧ ਖਿਡਾਰੀ ਮਹਿੰਦਰ ਮੁੰਸ਼ੀ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਖਿਡਾਰੀਆਂ ਦੇ ਨਵੇਂ ਪੋਜ ਵਿੱਚੋਂ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਨਾਂ ਬਤੌਰ ਸਫਲ ਜਾਫੀ ਉੱਭਰ ਕੇ ਸਾਹਮਣੇ ਆਉਂਦਾ ਹੈ। ਮੇਜਰ ਕਬੱਡੀ ਲੀਗ ਵੱਲੋਂ ਸੰਦੀਪ ਦੀ ਅਗਵਾਈ ਵਿੱਚ ਪੰਜਵਾਂ ਕਬੱਡੀ ਕੱਪ ਸਫਲਤਾ ਨਾਲ ਕਰਵਾਇਆ ਗਿਆ। ਨੰਗਲ ਅੰਬੀਆਂ ਕਬੱਡੀ ਕੱਪ ਵਿੱਚ ਦਰਸ਼ਕਾਂ ਦੇ ਬੈਠਣ ਤੋਂ ਲੈ ਕੇ ਖਿਡਾਰੀਆਂ ਤੱਕ ਦੇ ਪ੍ਰਬੰਧ ਲਾਮਿਸਾਲ ਹੁੰਦੇ ਨੇ। ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਕਬੱਡੀ ਪ੍ਰਮੋਟਰ ਇਸ ਕੱਪ ਦੇ ਸਪਾਂਸਰ ਬਣੇ ਹੋਏ ਨੇ। ਅੱਠ ਟੀਮਾਂ ਦੀ ਭੀੜ ਵਿੱਚੋਂ ਭਗਵਾਨਪੁਰ ਮਾਝਾ ਅਤੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਿੱਤਰੇ। ਫਾਈਨਲ ਦੇ ਰੋਚਕ ਮੁਕਾਬਲੇ ਵਿੱਚ ਭਗਵਾਨਪੁਰ ਦੀ ਟੀਮ ਨੇ ਬੇ ਆਫ ਪਲੈਂਟੀ ਨੂੰ ਛਿਆਲੀ ਦਸ਼ਮਲਵ ਪੰਜ ਅੰਕਾਂ ਦੇ ਮੁਕਾਬਲੇ ਅਠਵੰਜਾ ਅੰਕਾਂ ਨਾਲ ਹਰਾ ਕੇ ਨੰਗਲ ਅੰਬੀਆਂ ਦਾ ਸੁਪਰ ਕਬੱਡੀ ਕੱਪ ਜਿੱਤ ਲਿਆ। ਜੇਤੂ ਟੀਮ ਨੂੰ ਤਿੰਨ ਲੱਖ ਰੁਪਏ ਦਾ ਅਤੇ ਰਨਰ ਅਪ ਟੀਮ ਨੂੰ ਦੋ ਲੱਖ ਰੁਪਏ ਦਾ ਨਗਦ ਇਨਾਮ ਦਿੱਤਾ ਗਿਆ। ਮੈਚ ਦਾ ਬੈਸਟ ਰੇਡਰ ਉੱਨੀ ਨਾਨ ਸਟਾਪ ਕਬੱਡੀਆਂ ਪਾਉਣ ਵਾਲਾ ਖਿਡਾਰੀ ਭੀਮ ਦੁਬਲੀ ਸੋਨਾਲੀਕਾ ਟਰੈਕਟਰ ਜਿੱਤਣ ਵਿੱਚ ਸਫਲ ਰਿਹਾ।
ਡਿਸਟ੍ਰਿਕਟ ਤੋਂ ਆਇਆ ਹੈ। ਤਲਵਾੜਾ ਧਨੀਆ ਤੋਂ, ਜਿੱਥੇ ਇਸ ਲੀਗ ਦਾ ਕੱਪ ਹੋਇਆ ਸੀ, ਉੱਥੋਂ ਆਇਆ ਹੈ। ਇਹ ਪਿਆਰ ਹੈ ਕਬੱਡੀ ਦਾ, ਜਨੂਨ ਹੈ ਕਬੱਡੀ ਦਾ।
ਜਾਫੀਆਂ ਵਿੱਚੋਂ ਬੈਸਟ ਜਾਫੀ ਦਾ ਟਰੈਕਟਰ ਮਜੈਲ ਜਾਫੀ ਅੰਮ੍ਰਿਤ ਔਲਖ ਨੇ ਸੋਲਾਂ ਕੋਸ਼ਿਸ਼ਾਂ ਵਿੱਚ ਪੰਜ ਜੱਫੇ ਲਾ ਕੇ ਜਿੱਤਿਆ।
ਰਜਿੰਦਰ ਸੀਚੇਵਾਲ, ਮੇਕਾ ਬਾਬਾ ਜੀ ਮਾਲੂਪੁਰ ਵਾਲੇ, ਮੇਕਾ ਬਾਬਾ ਜੀ ਮਾਲੂਪੁਰ, ਪਾਲਾ ਮੌਲੀ ਜੀ।
ਕਬੱਡੀ ਕੱਪ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਜੈਜ਼ੀ ਬੀ ਨੇ ਵੀ ਵਿਸ਼ੇਸ਼ ਹਾਜ਼ਰੀ ਲਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਕਰਗੁਜ਼ਾਰ ਹਾਂ ਜੀ ਪਹਿਲਾਂ ਤੁਹਾਡੇ ਭਾਜੀ ਦਾ ਬਹੁਤ ਬਹੁਤ, ਕਿਉਂਕਿ ਜਿਹੜਾ ਬੰਦਾ ਆਪਣੇ ਲਈ ਕੰਮ ਕਰਦਾ ਉਹ ਤਾਂ ਸਾਰੇ ਹੀ ਆਪਾਂ ਕਰਦੇ ਹੀ ਆ। ਇਹਨਾਂ ਨਾਲ ਮੁਲਾਕਾਤ ਮੇਰੀ ਧਰਨੇ ਤੇ ਹੋਈ ਆ ਤੇ ਇਹੋ ਜਿਹਾ ਪਿਆਰ ਪਿਆ, ਉੱਥੋਂ ਪਤਾ ਲੱਗਦਾ। ਕਈ ਵਾਰ ਬੰਦਾ ਦੇਖਣ ਨੂੰ ਬੜਾ ਗੁੱਸੇਖੋਰ ਲੱਗਦਾ ਹੁੰਦਾ, ਜਿੱਦਾਂ ਮੈਨੂੰ ਵੀ ਕਹਿੰਦੇ ਹੁੰਦੇ ਨੇ ਲੋਕੀ, ਲੇਕਿਨ ਉੱਥੇ ਜਿਹੜੀਆਂ ਦਿਲ ਦੀਆਂ ਸਾਂਝਾਂ ਨੇ ਉਹ ਪਈਆਂ ਨੇ। ਸੋ ਮੈਂ ਤਾਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਮੰਗੀ ਬਾਈ ਨੂੰ ਵੀ ਉੱਥੇ ਮਿਲਣ ਦਾ ਮੌਕਾ ਮਿਲਿਆ। ਬੜੇ ਤਕੜੇ ਅਸੀਂ ਫੈਨ ਆ ਇਹਨਾਂ ਦੀ, ਬੜੀ ਕਬੱਡੀ ਦੇਖੀ ਆ, ਲੇਕਿਨ ਜਦੋਂ ਤੁਸੀਂ ਮਿਲਦੇ ਹੋ ਇਨਸਾਨ ਨੂੰ, ਉੱਥੋਂ ਅਸਲੀ ਉਹਨਾਂ ਦੀ ਅਸਲੀਅਤ ਪਤਾ ਲੱਗਦਾ। ਤੁਹਾਡੇ ਸਾਹਮਣੇ ਆ ਜੋ ਇਹ ਬੱਚਿਆਂ ਲਈ ਕਰ ਰਹੇ ਨੇ, ਇਹ ਬਹੁਤ ਜ਼ਰੂਰੀ ਹੈ। ਮੈਂ ਤਾਂ ਬੇਨਤੀ ਕਰਦਾ, ਜਿਹੜੇ ਮਾਪੇ ਆ, ਆਪਾਂ ਕਈ ਵਾਰ ਬਲੇਮ ਕਰ ਦਿੰਦੇ ਨਿਆਣਿਆਂ ਨੂੰ, ਨਿਆਣਿਆਂ ਨੂੰ ਬਲੇਮ ਨਹੀਂ ਕਰਨਾ, ਆਪਣੇ ਆਪ ਨੂੰ ਬਲੇਮ ਕਰਨਾ। ਜੇ ਆਪਾਂ ਨਿਆਣਿਆਂ ਨੂੰ ਸਪੋਰਟਸ ਵੱਲ ਲਾਉਣ ਲਾਵਾਂਗੇ, ਉਹ ਨਸ਼ਿਆਂ ਤੋਂ ਬਚਣਗੇ। ਸੋ ਮੈਂ ਤਾਂ ਬਹੁਤ ਧੰਨਵਾਦ ਆ ਸੰਦੀਪ ਬਾਈ ਦਾ ਵੀ, ਤੁਸੀਂ ਵਧਾਈ ਦੇ ਪਾਤਰ ਹੋ। ਬਹੁਤ ਅੱਛਾ ਟੂਰਨਾਮੈਂਟ ਆ, ਪਹਿਲੀ ਵਾਰ ਮੈਨੂੰ ਆਉਣ ਦਾ ਮੌਕਾ ਮਿਲਿਆ। ਸੋ ਸਾਰੇ ਪ੍ਰਬੰਧਕ ਕਮੇਟੀ ਦਾ ਸ਼ੁਕਰਗੁਜ਼ਾਰ ਹਾਂ ਜੀ। ਮਾਲਕ ਇਸ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਜਿੱਥੇ ਮੇਰੀ ਲੋੜ ਹੋਊਗੀ, ਬਸ ਤੁਹਾਨੂੰ ਪਤਾ ਹੈ, ਇੱਕ ਮੈਸੇਜ ਹੈ, ਇੱਕ ਫੋਨ ਕਰਨ ਕਰਨ ਦੀ ਲੋੜ ਹੈ, ਬਸ ਉੱਥੇ ਹਾਜ਼ਰ ਹੋਵਾਂਗੇ। Thank you so much ਜੀ, ਮਿਹਰਬਾਨੀ।
ਚੋਟੀ ਦੇ ਮੁਕਾਬਲੇ, ਪੁਖਤਾ ਪ੍ਰਬੰਧ ਅਤੇ ਵੱਡੇ ਇਨਾਮਾਂ ਸਨਮਾਨਾਂ ਵਾਲਾ ਨੰਗਲ ਅੰਬੀਆਂ ਕਬੱਡੀ ਕੱਪ ਦਰਸ਼ਕਾਂ ਦੀ ਆਮਦ ਦਾ ਪੂਰਾ ਮੁੱਲ ਮੋੜ ਗਿਆ। BaazTV ਲਈ ਸੁਖਵਿੰਦਰ ਬੜਿੰਗ ਭਾਣੋਕੀ ਦੀ ਰਿਪੋਰਟ।